ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10 ਵਜੇ, 10 ਵਜੇ ਜੇ 10 ਮਿੰਟ ਹੋਇਆ ਹੈ ਤਾਂ ਵੈਸੇ। ਚਲੋ ਭਾਈ ਉੱਠੀਏ, ਚਾਹ ਵੀ ਆ ਗਈ ਸੀਗੀ ਹਨਾ, ਖੋਆ ਵੀ ਆ ਗਿਆ ਸੀ, ਖਾ ਪੀ ਲਿਆ। ਵੀਡੀਓ ਵੀ ਟਾਈਮ ਨਾਲ ਹੀ ਐਡਿਟ ਕਰਕੇ ਰੱਖ ਲਈ, ਕਿਉਂਕਿ ਅੱਜ ਫੇਰ ਆਇਆ ਗੁਰੂਸਰ ਜਾਣ ਦੀ। ਠੀਕ ਹੈ ਜੀ, ਗੁਰੂਸਰ ਚੱਲੇ ਆ ਤੇ ਜਾਂ ਤਾਂ ਬੱਚਿਆਂ ਦਾ ਦਾਣਾ ਪਾਣੀ ਹੁਣੇ ਰੱਖ ਚੱਲਾਂਗੇ ਪਾ ਕੇ ਇਹਨਾਂ ਨੂੰ, ਜਾਂ ਫਿਰ ਆਥਣੇ ਟਾਈਮ ਨਾਲ ਮੁੜ ਕੇ ਆ ਕੇ ਪਾ ਦਿਆਂਗੇ। ਤੇ ਹਾਂ ਸੱਚ, ਬੱਚਾ ਤਾਂ ਦੇਖੀ ਹੋਏ ਆਪਾਂ ਚਿੱਤ 'ਚ ਮੇਰੇ ਗੱਲ ਬੱਚੇ ਵਾਲੀ ਵੀ ਮੈਂ ਸੋਚੀ ਜਾਂਦਾ ਸੀ ਪਿਆ ਪਿਆ, ਮੈਂ ਕਿਹਾ ਜੇ ਕਿਤੇ ਕਰਮਾਂ ਵਾਲਾ ਰਾਤ ਬਚ ਗਿਆ ਹੋਇਆ ਫੇਰ ਤਾਂ ਨਹੀਂ ਮਰਦਾ, ਤੇ ਜੇ ਵਿਚਾਰਾ ਪੂਰਾ ਹੋ ਗਿਆ ਹੋਇਆ ਤਾਂ ਇਹਦੂੰ ਦੁੱਖ ਵਾਲੀ ਗੱਲ ਹੀ ਕੋਈ ਨਹੀਂ ਵੱਡੀ, ਕਿਉਂਕਿ ਨਾ ਮੈਂ ਦੱਸਦਾ ਹਨਾ। ਆਏ ਓਏ, ਬਚ ਗਿਆ, ਬਚ ਗਿਆ। ਓਏ ਨਹੀਂ ਬਚਿਆ, ਮੈਨੂੰ ਪਤਾ ਹੀ ਸੀ ਭੈਣ ਚੋ, ਮੈਂ ਤੁਹਾਨੂੰ ਰਾਤ ਕਿਸੇ ਗੱਲੋਂ ਹੀ ਆਖਿਆ ਸੀ ਬੱਚਾ ਮਰੂਗਾ। ਆਏ ਓਏ, ਓਏ ਮੇਰਾ ਮਾਲਕਾ, ਆਏ ਓਏ, ਉਹ ਭੈਣਾ ਬੈਠਾ ਬੈਠੀ ਰਹਿ ਗਿਆ ਓਏ, ਬੈਠਾ ਬੈਠੀ ਰਹਿ ਗਿਆ ਓਏ, ਬੈਠਾ ਬੈਠੀ ਦਿਖਾਈ, ਐਂ ਬੈਠਾ ਬੈਠੀ ਰਹਿ ਗਿਆ ਵਿਚਾਰਾ। ਬੜਾ ਕਮਜ਼ੋਰਾ ਸੀਗਾ ਬੱਚਾ ਯਾਰ ਇਹ ਤਾਂ। ਤੁਸੀਂ ਕਹਿੰਦੇ ਛੋਟਾ ਨਹੀਂ, ਇਹਨਾਂ ਨੇ ਲਾ ਕੇ ਬੰਦ ਕੀਤਾ ਸੀ ਬੱਚਾ ਤੁਹਾਡੇ ਸਾਹਮਣੇ ਇਹ, ਪਰ ਮੈਨੂੰ ਪਤਾ ਹੀ ਸੀਗਾ ਨਹੀਂ ਬਚਣਾ ਬੱਚੇ ਨੇ। ਮੈਂ ਰਾਤ ਕੰਡੀਸ਼ਨ ਦੇਖ ਲਈ ਬੱਚੇ ਦੀ, ਮੈਂ ਕਿਹਾ ਨਹੀਂ ਬਚਦਾ। ਇਹਦੀ ਮਾੜੀ ਗੱਲ ਦੱਸਾਂ ਕੀ ਹੈ, ਇੱਕ ਇਹਦਾ ਭਰਾ ਬੈਠਾ ਬਿਮਾਰ ਲੈ, ਇੱਕ ਇਹਦਾ ਭਰਾ ਆ ਰਿਹਾ, ਇਹ ਵੀ ਬਿਮਾਰ ਹੈ, ਠੀਕ ਹੈ। ਇੱਕ ਇਹਦਾ ਭਰਾ ਅੱਡੇ ਲਾਉਂਦੇ ਟਾਈਮ ਗਵਾਚ ਗਿਆ ਆਪਣੇ ਤੋਂ, ਰਾਤ ਨੂੰ ਘਰੇ ਨਹੀਂ ਮੁੜਿਆ, ਗੁਲਾਬੀ ਟੂਸਾ ਟੈਰੀਟੋਰੀ ਵਾਲਾ। ਚਾਰ ਸੀਗੇ, ਇੱਕ ਮਰ ਗਿਆ, ਇੱਕ ਬਿਮਾਰ ਹੈ, ਇੱਕ ਗਵਾਚ ਗਿਆ, ਇੱਕ ਖੁੱਡੇ 'ਚ ਹਜੇ ਅਲੱਗ ਬੈਠਾ ਹੋਇਆ, ਅੱਡੇ ਨਹੀਂ ਲੱਗਿਆ। ਤੇ ਜੇ ਉਹਨੂੰ ਵੀ ਕੁਝ ਹੋ ਹੋ ਆ ਗਿਆ ਤਾਂ ਇਹ ਜੋੜੀ ਦਾ ਇੱਕ ਸਾਲ ਵੇਸਟ ਆ ਬਈ, ਤੁਹਾਨੂੰ ਹੀ ਪਤਾ ਹੈ ਹਨਾ, ਕਿਸੇ ਦਾ ਜੋੜੀ ਪਰਖੀ ਜਾਂਦੀ। ਤੇ ਚਲੋ ਛੱਡੋ, ਕੋਈ ਨਾ, ਜਿਵੇਂ ਪਰਮਾਤਮਾ ਚਾਹੁੰਦਾ ਉਵੇਂ ਹੀ ਹੋਣੀ, ਆਪਾਂ ਕੌਣ ਹੁੰਦੇ ਆ ਇਹ ਗੱਲ ਕਹਿਣ ਲਈ ਹਨਾ। ਹਾਂਜੀ, ਐਂ ਕਈ ਜੋੜੀਆਂ ਦਾ ਹੋ ਗਿਆ। ਇੱਕ ਹਰੀਟੋਰੀਅਲ ਦੀ ਜੋੜੀ ਲਾਈ ਸੀ ਆਪਾਂ, ਤੁਹਾਨੂੰ ਪਤਾ, ਉਹਦੇ ਵੀ ਦੋ ਬੱਚੇ ਤਾਂ ਅੱਖਾਂ ਵਾਲੀ ਬਿਮਾਰੀ 'ਚ ਆ ਕੇ ਕਮਜ਼ੋਰੇ ਰਹਿ ਗਏ, ਇੱਕ ਬੱਚਾ ਮਰ ਗਿਆ ਤੇ ਇੱਕ ਬੱਚਾ ਉੱਥੇ ਦੇਤਾ ਆਪਾਂ ਮੁਕਤਸਰ। ਕਈ ਜੋੜੀਆਂ ਹੀ ਹੋਈਆਂ, ਬੱਚੇ ਚਾਰ ਚਾਰ ਨਿਕਲੇ ਆ, ਪਰ ਸਿਰੇ ਉਹਨਾਂ ਦਾ ਇੱਕ ਵੀ ਨਹੀਂ ਚੜਿਆ। ਅੱਖਾਂ ਵਾਲੀ ਲੈ ਕੇ ਬਹਿ ਗਈ, ਕੁਛ ਊਂ ਬਹਿਰੀ ਲੈ ਗਈ, ਕੁਛ ਗਵਾਚ ਗਏ, ਕੁਛ ਆ ਐਂ ਕਰਕੇ ਹੁਣ ਬਿਮਾਰ ਹੋ ਗਏ ਬੱਚੇ ਹਨਾ। ਤੇ ਠੀਕ ਆ ਹੁਣ ਬ్రో, ਬਸ ਕਰੀਏ। ਲਾਈਟਾਂ ਲੂਟਾਂ ਤਾਂ ਬੰਦ ਹੀ ਆ ਹਨਾ ਵੈਸੇ, ਚੋਬਰ ਲਾਈਟਾਂ ਬੰਦ ਵੀ ਕਰ ਗਿਆ, ਬੈਠਕ ਵੀ ਖੁੱਲੀ ਪਈ, ਮੈਨੂੰ ਤਾਂ ਲੱਗਦਾ ਦਿਆ ਕੁਛ ਗੜਬੜ ਹੈ। ਬੈਠਕ ਜੀ ਕਿਵੇਂ ਖੁੱਲੀ ਹੈ ਟਾਈਮ ਨਾਲ ਹੀ ਯਾਰ? ਹੂੰ ਕਾਰਵਾਈ ਤਾਂ ਨਹੀਂ ਪਾ ਗਿਆ ਚੋਬਰ ਕਿਤੇ, ਕਹਿੰਦਾ ਵੀ ਗੁਰੂਸਰ ਜਾ ਕੇ ਆਉਣਾ ਹੈਗਾ। ਚਲੋ ਹੋਈਏ ਤਿਆਰ ਯਾਰ, ਅੱਜ ਨਹਾਉਂਦੇ ਨੂੰਦੇ ਨਹੀਂ, ਬਸ ਅੱਜ ਆਈਂ ਬੂਟ ਬਾਟ ਪਾ ਕੇ ਆਈਂ ਮੂੰਹ ਹੱਥ ਧੋ ਕੇ ਚੱਲ ਜਾਂਗੇ।
ਆ ਬੱਚੇ ਕੱਢਤੇ ਬਾਹਰ ਜੀ ਚਾਰੇ, ਠੀਕ ਹੈ। ਇਹਨਾਂ ਨੂੰ ਰਿਕਵਰੀ ਕੈਪਸੂਲ ਦੇ ਤੇ ਵਿਚਾਰਿਆਂ ਨੂੰ। ਤੇ ਮੰਨ ਕੇ ਚੱਲੋ ਯਾਰ, ਆਹ ਤਾਂ ਬੜਾ ਵੱਡਾ ਦੁੱਖ ਹੈ ਯਾਰ, ਸਹੁੰ ਲੱਗੇ ਤੇ ਨਾ ਬੱਚਿਆਂ ਦਾ ਨਾ ਹੁਣ ਸ਼ੌਂਕ ਕਰਾਉਣਾ ਮੈਂ ਤੁਹਾਨੂੰ। ਪਹਿਲਾਂ ਤਾਂ ਬੱਚਾ ਵਿਖਾਇਆ ਨਹੀਂ ਕਦੇ ਮੈਂ ਨਾ। ਬਸ ਇੱਕ ਚੀਜ਼ ਹੀ ਸੀਗੀ, ਇਹ ਵੱਡੇ ਟੂਸਿਆਂ ਦੀ ਪੱਠੀ ਰੋਕੀ ਸੀ ਆਪਾਂ ਸ਼ਾਹ ਅੱਖਾਂ ਨਾਲ, ਤੇ ਉਹਨੂੰ ਗਾਂਹ ਪਾਈ ਸੀ ਮੁੱਲ ਵਾਲੇ ਕਬੂਤਰ ਨਾਲ, ਉਹਨਾਂ ਨੇ ਕੱਢੇ ਸੀ ਬੱਚੇ ਬਹੁਤ ਸੋਹਣੇ ਬਈ, ਜ਼ਿਆਦਾ ਹੀ ਹਨਾ। ਆ ਕੇ ਨੱਪਾਂਗੇ ਇਹਨੂੰ ਵੀ ਵਿਚਾਰੇ ਨੂੰ, ਨਹੀਂ ਠੱਲ ਠੁੱਲ ਕੱਟ ਦਿਆਂਗੇ, ਲਈ ਠੀਕ ਆ, ਨਹੀਂ ਆਈਂ ਨੱਪ ਦਿਆਂਗੇ ਤੇ ਕਾਪੀ ਦੇ ਕਾਂਟੀ ਮਾਰ ਦਿਆਂਗੇ ਠੱਲ ਤੇ। ਇਹਨਾਂ ਨੂੰ ਰਿਕਵਰੀ ਦੇਤਾ, ਚੁੰਡੀ ਚੁੰਡੀ ਦੂਜੀ ਦੇਤੀ ਤੇ ਪਾਣੀ ਪਾਤਾ ਕੌਲੀ 'ਚ ਨਿੱਘਾ, ਠੀਕ ਹੈ ਜੀ। ਤੇ ਆ ਖੁੱਡਿਆਂ ਵਾਲੇ ਕਬੂਤਰਾਂ ਨੂੰ ਵੀ ਪਾਣੀ ਰੱਖਤਾ ਵੀਰੇ ਆਪਾਂ। ਪਹਿਲਾਂ ਸਾਫ਼ ਕਰ ਲਾ ਜੱਚ ਕੇ, ਫਿਰ ਇੱਕ ਕੌਲੀ ਪਾਉਣੀ ਆ ਬਸ। ਤੇ ਦਾਣੇ ਬਈ ਰੱਖ ਕੇ ਚੱਲਦੇ ਆ ਹੁਣ, ਗਲਤੀ ਨਹੀਂ ਕਰਦੇ ਉਹ ਆਪਾਂ। ਮੰਨ ਕੇ ਚਲੋ ਪਾਣੀ ਦਾ ਰੱਖਤਾ ਸੀ ਆਪਣੇ ਜਾਨਵਰਾਂ ਨੂੰ। ਆ ਸੱਚ ਇੱਧਰ ਕਰਤੇ ਸੀ ਬਈ ਸਾਰੇ ਬੱਚੇ ਐਡ। ਆਹ ਦੇਖੋ, ਹੁਣ ਖੁੱਡਾ ਹੋ ਗਿਆ ਨਾ ਫੁੱਲ ਫਿਲ, ਇੱਧਰ ਐਡ ਕਰਤੇ ਸੀਗੇ ਆਪਾਂ। ਪਾਣੀ ਰੱਖਤਾ ਇਹਨਾਂ ਨੂੰ ਸਵੇਰੇ ਸਵੇਰੇ, ਦਾਣੇ ਵੀ ਇਹਨਾਂ ਦੇ ਤਿਆਰ ਹੈ ਤੇ ਦਿੰਨਾ ਦਿੰਨਾ ਤੇ ਦਾਣੇ ਵੀ ਰੱਖ ਦਿੰਨੇ ਇਹਨਾਂ ਨੂੰ, ਠੀਕ ਹੈ। ਤੇ ਵੱਡਿਆਂ ਨੂੰ ਆ ਕੇ ਦਾਣੇ ਪਾਵਾਂਗੇ, ਮੇਨ ਬੱਚਿਆਂ ਦਾ ਸੀਗਾ। ਨਾਲੇ ਬੱਚਿਆਂ ਨੂੰ ਅੱਜ ਟਾਈਮ ਨਾਲ ਦਾਣੇ ਪਾਏ ਜਾਣਗੇ ਤੇ ਕੱਲ੍ਹ ਨੂੰ ਇਹਨਾਂ ਦੀ ਡੀਵਾਰਮਿੰਗ ਹੋ ਜੂਗੀ, ਜਿਹੜੇ ਲਾ ਕੇ ਬੰਦ ਕੀਤੇ ਆ। ਤੇ ਜਿਹੜੇ ਹਜੇ ਲਾਉਣੇ ਆ, ਉਹਨਾਂ ਦੀ ਡੀਵਾਰਮਿੰਗ ਤਾਂ ਤੁਹਾਨੂੰ ਪਤਾ, ਜਦੋਂ ਲਾ ਕੇ ਬੰਦ ਕੀਤੇ ਉਹਨਾਂ ਦੀ ਉਦੋਂ ਕਰ ਦਿਆਂਗੇ। ਹਾਂਜੀ ਮੇਰੇ ਵੀਰੋ, ਹਜੇ ਘਰੇ ਹੀ ਫਿਰਦੇ ਆ ਜੀ। ਸੂਟ ਬੂਟ ਪਾ ਲਏ ਸੀਗੇ, ਮੰਨ ਕੇ ਚਲੋ ਲੋਅਰ ਟੀ-ਸ਼ਰਟ ਤਾਂ ਕੱਲ੍ਹ ਵਾਲੀ ਹੈ, ਬੂਟ ਪਾ ਲਏ, ਕੋਟ ਪਾ ਲਿਆ, ਠੀਕ ਹੈ ਜੀ। ਤੇ ਬਾਦਲ ਜਾ ਵੜੇ, ਮੋਟਰਸਾਈਕਲ 'ਚ ਮਗਲੈਲ ਹੈ ਨਹੀਂ ਸੀ, ਮਗਲੈਲ ਪਵਾ ਲਿਆ। ਕਲੱਚ ਵਾਲੀ ਤਾਰ ਟੁੱਟਣ ਵਾਲੀ ਸੀ, ਕਲੱਚ ਵਾਲੀ ਤਾਰ ਪਵਾ ਲਈ। ਤੇ ਉੱਭਰ ਕੇ LCD ਫੜ ਕੇ ਲਿਆਉਣੀ ਸੀਗੀ, LCD ਫੜ ਲਿਆਂਦੀ। ਹਜੇ ਘਰੇ ਚੱਲਾਂਗੇ ਹੁਣ, ਟਰੇਆਂ ਰੱਖ ਕੇ ਉੱਡਣ ਵਾਲੇ ਬੱਚਿਆਂ ਨੂੰ, ਮਤਲਬ ਕਬੂਤਰਾਂ ਨੂੰ, ਫਿਰ ਚੱਲਾਂਗੇ ਗੁਰੂਸਰ ਆਪਾਂ। ਹਾਂਜੀ, ਪਹੁੰਚ ਗਏ ਜੀ ਪਿੰਡ ਗੁਰੂਸਰ ਦੀ ਧਰਤੀ ਤੇ। ਉਹ ਮੋਟਰ ਬੰਦ ਕਰ ਦੋ, ਭਰ ਗਿਆ। ਮੋਟਰ ਕਿੱਥੋਂ ਬੰਦ ਹੁੰਦੀ ਆ ਓਏ? ਹੈਂ? ਦੇਖਣਾ। ਐਂ ਕਰ, ਪਾਇਆ ਵੱਢ ਦੇ। ਨਹੀਂ, ਨਹੀਂ, ਚੱਲ ਛੱਡ, ਕੋਈ ਨਾ। ਪਹੁੰਚ ਗਏ ਜੀ, ਦੇਖਦੇ ਆ ਬਾਈ ਜੀ। 100% ਹੋਣੇ ਚਾਹੀਦੇ ਇੱਥੇ ਯਾਰ, ਖੁੱਡੇ ਖਾਡੇ ਖੁੱਲ੍ਹੇ ਪਏ ਆ ਸਾਰੇ ਕਿ ਨਹੀਂ? ਨਹੀਂ ਤਾਂ ਖੁੱਲ੍ਹੇ ਨਹੀਂ ਛੱਡਦਾ ਹੁੰਦਾ ਬਾਈ ਖੁੱਡੇ। ਪਹਿਲਾਂ ਆਹ ਰੂਮ ਹੁੰਦਾ ਸੀ ਮੇਨ, ਇੱਕ ਹੀ ਬਸ, ਤੇ ਉੱਤੇ ਖੁੱਡੇ ਹੁੰਦੇ ਸੀ ਦੋ ਤਿੰਨ। ਆ ਗਏ ਜੀ, ਪਹੁੰਚ ਗਏ ਜੀ ਗੁਰੂਸਰ। ਟਣ ਟਣ। ਅਸੀਂ ਤਾਂ ਵੇਹਦੇ ਨਹੀਂ ਸੀਗੇ। ਹੋਰ ਬਾਈ ਜੀ, ਕੀ ਹਾਲ ਹੈ?
ਵਧੀਆ, ਵਧੀਆ।
ਆਹ ਕਿਵੇਂ ਜੀ, ਬਾਹਰ ਨਿਕਲ ਗਿਆ ਕਿ ਕੱਢਿਆ? ਠੀਕ ਹੈ, ਠੀਕ ਹੈ। ਇਹ ਤਾਂ ਛੋਟੇ, ਇਹ ਤਾਂ ਨਵਾਂ ਲੱਗਦਾ ਮੈਨੂੰ, ਕਿ ਨਹੀਂ ਬਾਈ?
ਉਹ ਕੰਜਰ ਦਾ ਵੀ ਖੜਦੇ ਨੂੰ ਭੱਗ ਗਏ ਆਪਾਂ। ਚਲੋ ਉਹਦੇ ਛੱਡ ਓਏ, ਸ਼ੁਭ ਹੱਥਾਂ ਨਾਲ ਜਾਣ ਦੇ ਡਾਈ ਇਹ ਨਾਲ। ਚਲੋ ਓਏ, ਚਲੋ ਚਲੋ ਚਲੋ, ਕਰਾਗੇ ਵਾਰੀ। ਆ ਲਾਲ ਜਿਹੇ ਪੂੰਝੇ ਵਾਲਾ ਨਵਾਂ ਬਾਈ ਯਾਰ ਕੋਈ?
ਉਹ ਹਰੀਆਂ ਬਾਰਾਂ ਵਾਲਾ ਤਾਂ ਉਹੀ ਪਹਿਲਾਂ ਵਾਲਾ ਨਾ ਬਈ।
ਲਾਲ ਪੂੰਝੇ ਵਾਲਾ ਤਾਂ ਦੇਖੀ ਮੈਨੂੰ ਲੱਗਦਾ ਪਹਿਲੇ ਰੋਡ ਦਾ
ਹੈਗਾ
ਆਹ ਕਬੂਤਰ ਨੇ ਦੇਣੀ ਛਪਾਇਆ ਜਿਹੜਾ ਉੜਦਾ ਨਹੀਂ ਸੀਗਾ।
ਜਿਹੜਾ ਉੜਦਾ ਨਹੀਂ ਸੀਗਾ।
ਪਹਿਲੇ ਦਿਨ ਹੀ ਉੱਡਿਆ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਆਪਾਂ ਛੱਡ ਤੇ
ਆ ਬੱਚਾ ਇੱਥੇ ਬੈਠਾ ਹੋਣਗੇ, ਛਤਰੀ ਤੇ ਲਿਆ ਯਾਰ ਕਿਸੇ ਹਿਸਾਬ ਤੇ। ਇੱਕ ਬੱਚਾ ਇੱਥੇ ਬਹਿ ਗਿਆ ਜੀ ਆਪਣਾ ਛੋਟਾ।
ਛਤਰੀ ਨਾ ਐ ਕਰ ਦਈਏ। ਆਹ ਬਈ ਆ ਟੂਸੇ ਵਾਲਾ ਨਾ।
ਠੀਕ ਹੈ।
ਹਾਂ, ਕੱਢੇ ਤੇ ਚੱਲ ਵੱਧ ਦਿਨਾਂ ਬਾਅਦ ਆਪਾਂ ਬਾਹਲੇ
ਇਹ ਤਾਂ ਬੱਚਾ ਖਾਨਾ ਬੱਚਾ ਖਾਨਾ ਹੀ ਕਰਤਾ। ਕੱਢੇ ਵੀ ਬਾਹਲੇ ਦਿਨਾਂ ਬਾਅਦ ਹੈ ਤੇ ਕੱਢ ਵੀ ਵਾਹਵਾ ਹੀ ਦਿੱਤੇ ਬਾਈ, ਜਿਹੜੀ ਗੱਲ ਹੈ।
20 20 22 20 22 ਬੱਚੇ ਕੱਢਤੇ ਅੱਜ।
ਹਾਂ, ਇੱਕ ਆਹ ਕੋਈ ਸਾਡੇ ਵਰਗੇ ਦਾ ਆ ਗਿਆ ਵਿੱਚ ਆ ਜਾਂਦਾ।
ਬੱਚੇ ਬਹੁਤ ਉਡਾਤੇ ਯਾਰ ਨਾ।
ਇਹ ਮਸਾਂ ਹੀ ਖੜਾ ਖੜਾ ਗਿਆ ਵਿਚਾਰਾ ਖੱਬੀ ਵਾਲਾ। ਸਾਡੇ ਵਰਗਾ ਗਰੀਬ ਕੋਈ ਲੱਤ ਬੰਨੀ ਪਿਆ ਹੋਣਾ, ਕਹਿੰਦਾ ਹੁਣ ਮਸਾਂ ਕਿਹੜਾ ਜੁੱਟਿਆ ਕਿਹੜਾ ਨਿਕਲ ਜਗੇ।
ਕੀ ਲਿਆਉਣਾ ਬੱਚਾ
ਨਹੀਂ, ਬੱਚੇ ਬਹੁਤ ਉਡਾਤੇ।
ਕਿਵੇਂ ਬਾਈ?
ਭੈਣ ਦੇ।
ਬੱਚੇ ਬਹੁਤ ਡਾਤੇ ਤੇ ਇੱਕ ਛੋਟਾ ਬੱਚਾ ਉੱਡ ਕੇ ਨਾ ਪਾਸੇ ਬਹਿ ਗਿਆ ਆਪਣਾ ਯਾਰ, ਹੋ ਬੈਠਾ ਸਾਲਾ।
ਉਹ
ਇੱਕ ਤਾਂ ਇਹਦੀ ਕਲਪਨਾ ਮੇਨ।
ਨੀਂਦਾ ਇੱਥੋਂ
ਹਾਂ, ਦਿਸੂਗਾ।
ਨਹੀਂ ਨੀਂਦਾ।
ਉਹ ਬੈਠਾ ਆ ਰਿਹਾ, ਦੇਖ ਗਿਆ, ਆ ਬੈਠਾ ਬਈ ਓਏ।
ਦਿਸ ਗਿਆ। ਉਹ ਬੈਠਾ। ਹਾਂ ਹਾਂ, ਇਹ ਉਂਗਲ ਕਰਕੇ ਦਿਖਾਉਂਦਾ ਹੋ ਸੀ ਜਿੱਥੇ ਉਂਗਲ ਹੁੰਦੀ।
ਹਾਂ, ਉਹ ਬੈਠਾ ਦਿਸ ਗਿਆ ਵਿਚਾਲੇ ਜਾਵਾਂ। ਹਾਂ, ਉਂਗਲ ਤਾਂ ਤੇਰੀ ਸਾਰੇ ਨੇ ਮਤੀ ਹੋ ਗਈ। ਚੱਲ ਕੋਈ ਨਾ, ਛੋਟੇ ਕਰ ਤੇ ਕੋਈ ਡਾ ਤੇ ਹੁਣ ਕੰਮ ਹੈਗਾ ਨਿਗਾਹ ਰੱਖਣ ਵਾਲਾ ਪੂਰਾ।
20।
ਬੱਚੇ ਬਹੁਤ ਉੱਡ ਗਏ ਵੀਰੇ, ਬੱਚੇ ਕੱਢ ਤੇ 18 19 ਬਾਹਰ ਤੇ ਇੱਕ ਇੱਧਰ ਸ਼ੈੱਡ ਤੇ ਬਹਿ ਗਿਆ ਛੋਟਾ ਬੱਚਾ, ਉਹਦਾ ਹਿਸਾਬ ਕਿਤਾਬ ਕਰਨਾ ਹੈ। ਹਾਂਜੀ, ਕਰਾਈਏ ਚੈੱਕ ਜੀ ਸਾਨੂੰ ਕਬੂਤਰ ਕਿਹੜੇ ਹਿਸਾਬ ਤੇ ਕਬੂਤਰਬਾਜੀ, ਕਿਸ ਲੈਵਲ ਤੇ ਕਬੂਤਰਬਾਜੀ ਚੱਲ ਰਹੀ ਹੈ।
ਪੈਕਿੰਗ
ਲਓ ਫਿਰ ਮਾਰੋ ਨਿਗਾਹ ਬੱਚਿਆਂ ਦੇ। ਬੱਚਖਾਨਾ ਹੀ ਬੱਚਖਾਨਾ ਬਈ ਘਰ ਤੇ।
ਲਗਭਗ ਯਾਰ ਉੱਕੇ ਪੁੱਕੇ ਦੱਸ ਦਈਏ, ਉੱਕੇ ਪੁੱਕੇ ਦੱਸ ਦਈਏ, ਉੱਕੇ ਪੁੱਕੇ 25 ਬੱਚੇ ਬਾਹਰ।
4 5 6 7 8 ਉੱਕੇ ਬੁੱਕੇ ਦੱਸ ਦੇ। ਹਾਂ, 25 ਬੱਚੇ ਬਾਹਰ ਰੱਖੇ ਉਹਨਾਂ ਦਾ ਛਾਂ ਹੀ ਬਾਹਰ ਰੱਖੀ ਹੈ ਪਿੰਡ ਤੇ ਸਾਰਿਆਂ ਦੀ।
ਬਾਲੀ ਬਾਲੀ ਉਹ ਤਾਂ ਵਾਲੇ ਵੀ ਦਿਖਾ ਦੇ।
ਉਹ ਬੰਦ ਵੀ ਆਵੜੇ ਕੁਝ ਬੱਚੇ ਦਾ ਤਾਂ ਛੱਡਣ ਸਾਰੀ।
ਉਹ ਯਾਰ ਕਾਲੀ ਮੈਨੂੰ ਦੱਸੇਗਾ ਜਿਹੜੀ ਦਿਸੀ ਨਹੀਂ, ਉਹ ਵੇਖਾਂ ਮੈਂ।
ਉਹ ਖੜੇ ਆ ਗੋਲੀ ਗੋਲੀ ਆ, ਰੰਗ ਤਾਂ ਮੈਨੂੰ ਨਹੀਂ ਪਤਾ ਬਈ, ਗੋਲੀ ਜਿਹੀ ਲੱਗੂਗੀ ਬਸ, ਕਾਲੀ ਦਿਸੂ, ਗੋਲੀ ਦਿਸੂ।
ਗੋਲੀ ਆ, ਰੰਗ ਕਿੱਥੇ ਲੱਗਿਆ? ਕਾਲੀ ਦਿਸੂਗੀ।
ਹਾਂ ਵੀ ਹੈਗੀ ਆ। ਇੱਕ ਬੱਚਾ ਹੋ ਵਾ ਘਰੇ ਆ ਜੇ, ਜਮਾਂ ਹੀ ਛੋਟਾ ਬੱਚਾ ਵਾ ਤਾਂ ਵਿਚਾਰਾ, ਉਹ ਬੈਠਾ ਰੱਤਾ ਬੱਚਾ ਨਿੰਮ ਚ ਬਹਿ ਕੰਜਰ ਦਾ ਪੁੱਤ। ਇਹ ਖੜ ਜੋ ਜੂੰ ਵੱਜ ਜਾ। ਇਹ ਆ ਰਿਹਾ, ਆ ਬੈਠਾ ਇੰਨਾ ਚੋਂ ਆ ਬੱਚਾ, ਆ ਬੱਚਾ ਜੀ ਛੋਟਿਆਂ ਚੋਂ।
ਕਮਾਲ ਹੁੰਦੀ ਯਾਰ।
ਠੀਕ ਹੈ ਜੀ, ਬਾਕੀ ਠੀਕ ਆ, ਬਸ ਰੱਖੀ ਬੈਠਿਆ ਨਿਗਾਹ ਹਨਾ, ਤੁਹਾਡੇ ਸਾਹਮਣੇ ਹੀ ਆ ਸਾਰਾ ਕੰਮ, ਕੀ ਪ੍ਰੋਸੈਸ ਚੱਲੀ ਜਾਂਦਾ
ਇੱਕ ਤਾਂ ਹੋ ਜਾਂਦਾ ਕਾਲਾ ਜਿਹਾ। ਉਹ ਵੇਖ ਮਨਪ੍ਰੀਤ,
ਹੈ।
ਉਹ ਜਿਹੜਾ ਬਾਈ ਕਹਿੰਦਾ ਸੀਗਾ
ਗੋਲੀ ਹੋਊਗੀ, ਉਹ ਜਾਂਦੀ ਮੁਰੇ ਜਿਹੜੀ ਕਲੀ ਮੁੜੀ ਆਉਂਦੀ ਹੈ ਜੀ।
ਜਿਹੜੀ ਉਹ ਕੱਲੀ ਜਾਂਦੀ
ਝੋੜ ਵਾਲਾ ਮਿੱਤਰ ਵੀ ਆ ਗਿਆ। ਉਸਤਾਦ ਜੀ, ਇਹ ਬੰਦ ਹੈ, ਇੱਧਰ ਦੀ ਨਹੀਂ, ਇੱਧਰ ਦੀ ਨਹੀਂ, ਉਰੇ ਮੇਰੀ ਗੱਲ ਸੁਣ।
ਇੱਧਰ ਨਹੀਂ ਵੀਰੇ, ਇੱਧਰ ਸਿਰਫ, ਇੱਧਰ ਸਿਰਫ ਇੱਧਰ ਹੀ ਖੁੰਡ ਆ ਸਕਦੇ।
ਆ ਗਲੀ ਹੈ ਨਾ ਗਲੀ ਆ, ਇਹ ਤਾਂ ਰਸਤਾ ਹੀ ਬੰਦ ਕਰਤਾ। ਆਊਟਸਾਈਡਰ ਨਾਟ ਅਲਾਊਡ, ਓਨਲੀ ਆਪਦੇ ਬੰਦੇ, ਆਊਟਸਾਈਡਰ ਨਾਟ ਅਲਾਊਡ। ਆ ਗਲੀ ਪੈ ਗਈ ਵੀਰੇ, ਬਸ ਜਦੋਂ ਗਲੀ ਦੇ ਨਾਲ ਹੀ ਗੇਟ ਹੈ ਪਹਿਲਾਂ ਇੱਧਰ ਸੱਜੇ ਹੱਥ, ਉਹ ਗੇਟ ਵੜ ਕੇ ਆਇਆ। ਲੰਮਾ ਘਰ ਆ ਪੂਰਾ ਗਾਂਹ ਤੱਕ ਆਪਣਾ। ਆਉਣਾ ਆਉਣਾ ਤੂੰ ਚੱਲ।
ਚੱਲ ਆ ਗਏ।
ਸਾਰੇ ਆਉਂਦੇ।
ਚੱਲ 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 ਚੱਲ, ਉਲਝ ਗਿਆ ਯਾਰ ਵਿਚਾਰਾ ਯਾਰ ਜਵਾਕ।
ਜਾ ਲੈ ਆਇਆ।
ਪਰ ਬਾ ਹੀ ਲੈ, ਸਹੀ ਗੱਲ ਯਾਰ, ਬੱਚੇ ਜਾਓ ਕਾਂ ਤਲਾ ਚੰਗਾ ਭਲਾ ਸਿੱਧਾ ਆਉਂਦਾ ਆਉਂਦਾ ਬੱਚਾ ਪਾਸੇ ਬਹਿ ਭੈਣ ਚੋ, ਦੇਖੀ ਲੈ ਕੰਮ ਪੂਰਾ ਕੱਸਤੇ ਹੈ, ਠੀਕ ਹੈ ਕਿ ਨਹੀਂ? ਤੇ ਇੱਕ ਬੱਚਾ ਤਾਂ ਇੱਥੇ ਬੈਠਾ ਜਿਹੜਾ ਉਹਨੂੰ ਡਰਾਉਣ ਨੂੰ ਚੜਿਆ ਮੈਂ ਤਾਂ। ਹਾਂ ਠੀਕ ਹੈ, ਇਹ ਬੜਾ ਕਲੱਕੜਾ ਯਾਰ, ਗੱਲ ਪੱਕੀ ਹੈ। ਹੈਂ?
ਜਾ ਤੂੰ ਖੋਲਿਆ?
ਨਹੀਂ ਨਹੀਂ, ਬਾਈ ਖੋਲ ਕੇ ਗਿਆ।
ਖੁੱਲੇ ਛੱਡ ਗਿਆ ਨਾ ਬਈ।
ਨਹੀਂ ਨਹੀਂ, ਮੈਂ ਨਹੀਂ, ਕੋਈ ਨਾ, ਸੇਮ ਹਾਲ ਹੀ ਹੈ, ਬੇਫਿਕਰ ਹੋਇਆ, ਸੇਮ ਹਾਲ ਹੀ ਹੈ, ਕੋਈ ਚੱਕਰ ਨਹੀਂ।
ਨਵੇਂ ਬੱਚਿਆਂ ਨੂੰ ਛੋਲੇ ਦੇ ਕੇ ਭਾਈ ਜਾਂਦੇ।
ਬਾਲੋ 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 ਬਾਲੋ। ਉਹ ਲਾਲ ਡੰਡਾ ਵਾਲਾ ਬੱਚਾ ਕਿੱਧਰ ਗਿਆ ਯਾਰ?
ਆ ਇੱਥੇ ਦੋਵੇਂ ਹੀ ਫਿਰਦੇ ਸੀ ਬਈ।
ਆ ਵੱਡੇ ਕਬੂਤਰ ਦਾ ਤਾਂ- ਵੱਡਾ ਬਸ ਠੀਕ ਹੈ।
ਆ ਗਿਆ।
ਚੱਲ ਫਿਰ ਝੋਟਾ ਨਾ ਕਰ, ਇੱਧਰ ਛਤਰੀ ਨੀਵੀਂ ਲੈ ਕੇ ਇੱਥੇ ਰੱਖ, ਉਰੇ ਆ, ਮੈਂ ਤੇਰਾ ਬੱਚਾ ਡਰਾਉਣਾ ਚੰਗਾ ਫੇਰ। ਨੀਵੀਂ ਜਮਾਂ ਨੀਵੀਂ ਕਰਕੇ ਲਾ ਲਾ, ਨੀਵੀਂ ਕਰਕੇ।
ਮਨਪ੍ਰੀਤ, ਦਿਖਾ ਦਗੇ ਬਾਜ।
ਦਿਖਾ ਦੇ, ਦਿਖਾ ਦੇ।
ਵੇਖੀ ਬੱਚਾ ਨੁਕਸਾਨ ਨਾ ਹੋ ਜੇ।
ਸਿੰਘ ਜੀ ਦਾ ਬਾਜ ਨਹੀਂ ਪਤਾ, ਛੋਟਾ ਜਿਹਾ ਨਾ।
ਉਹ ਬੈਠ, ਜ਼ੂਮ ਘੱਟ ਹੁੰਦਾ, ਨਹੀਂ ਤਾਂ ਸਾਰੇ ਹੀ ਦਿਖਾ ਦਿੰਦੇ। ਉਹ ਬੈਠਾ ਸ਼ਿਕਾਰੀ, ਇੱਧਰ ਦੂਜੇ ਸ਼ਿਕਾਰੀ ਫਿਰਦੇ ਆ।
ਮੈਂ ਤੈਨੂੰ ਇੰਨਾ ਦੱਸਦਾ, ਤੈਨੂੰ ਕਾਹਦੀ ਐਗਜ਼ਾਮਪਲ ਦੇਣ ਲੱਗਿਆ ਸੀਗਾ ਯਾਰ, ਖੜ ਜਾ।
ਇਹ ਪਟੋਏ ਪਾਉਣ ਲੈ ਜੂ।
ਟਾਈਪ ਜਾਂ ਇਹ ਮੰਨ ਕੇ ਚੱਲ ਜੇ ਲੰਬੀ ਵਾਲੇ ਸ਼ੋਰ ਜਿਹੜਾ ਆਪਣੇ ਕੋਲ ਉਹਨਾਂ ਦਾ ਮੱਟੂ ਆਉਂਦਾ ਹੁੰਦਾ ਜਿਹੜਾ, ਤੇ ਉਹਦੇ ਨਾਲ ਲੜ ਪਿਆ, ਉਹਨੂੰ ਡੇਗ ਲੂਗਾ, ਮੱਟੂ ਨੂੰ ਡੇਗ ਲੂਗਾ, ਗਰੰਟੀ ਆਪਣੀ।
ਵੇਖ ਵੇਖ ਵੇਖ, ਇੱਧਰ ਨਾ ਜੀ।
ਨਹੀਂ ਨਹੀਂ, ਇੱਧਰ ਆ ਕੇ ਤਾਂ
ਓਏ ਆ ਗਿਆ, ਸੱਚੀ ਆ ਗਿਆ ਓਏ।
ਆਉਣ ਦੇ, ਖੜ ਜਾ, ਬੰਦੂਕ ਭਰ
ਬੰਦੂਕ, ਉਹ ਵੇਖ, ਹੁਣ ਹੁਣ ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਮੇਰੇ ਨਾਲ ਛੰਡੇ ਮੈਂ ਮਾਰੂ।
ਉਹ ਮਾਰੂ ਮਾਰੂ।
ਓਏ ਆ ਬੱਚੇ ਨੂੰ ਲਿਆ ਯਾਰ, ਡਰੀ ਜਾਂਦਾ।
ਕਰਾਂ ਹੱਲ।
ਖੜ ਜਾ ਫਿਰ।
ਭੂਆ ਜੀ ਕੱਪੜਾ ਸਿਉ ਰਹੇ ਛਤਰੀ ਤੇ, ਉਹ ਛਤਰੀ ਤੇ ਕੀ ਨੇ, ਛਤਰੀ ਵਾਲਾ ਗਲਤ ਹੋਈ ਕੰਮ।
ਸੀਰੀ ਲੱਗਿਆ ਹੁੰਦਾ ਸੀ।
ਆਹ ਕੱਪੜਾ ਸਹੀ।
ਹਟੇ ਨਹੀਂ ਸੀਰੀ ਤਾਂ ਮੇਰੇ ਆਈ ਸੀ।
ਵਧੀਆ ਲੱਗ ਰਿਹਾ ਫੈਮਿਲੀ 'ਚ ਬਹਿ ਕੇ, ਗੁੱਡ ਫੀਲ ਹੋ ਰਿਹਾ ਹੈ। ਚਲ ਕੋਈ ਨਾ, ਚਲੋ ਵੀ ਦਾਣਾ ਪਾਣੀ ਕਰੀਏ ਯਾਰ ਰੈਡੀ ਹੁਣ, ਠੀਕ ਆ ਕਿ ਨਹੀਂ? ਤੇ ਬੱਚੇ ਉੱਡਦੇ ਰਹਿ ਗਏ ਆਪਣੇ ਭਾਈ ਸਾਹਿਬ, 1 2 ਤੇ 3, ਤਿੰਨ ਬੱਚੇ ਉੱਡਦੇ ਰਹਿ ਗਏ, ਇੱਕ ਪਾਸੇ ਬੈਠੀ ਰਹਿ ਗਈ, ਚਾਰ ਹੀ ਰਹਿ ਗਏ, ਚਾਰ।
ਦੋ ਆ ਫਿਰਦੇ ਬਈ ਉੱਡੇ।
ਹਾਂ।
ਤੇ ਇੱਕ ਤਾਂ ਉਹ ਜਾਂਦੀ ਬਈ।
ਉਹ ਵੀ ਦੇਖ ਲਈ।
ਉਹ ਜਾਂਦੀ।
ਹਾਂ, ਉਹ ਤਾਂ ਤੈਨੇ ਦੇਖ ਲਏ। ਤੇ ਪਾਸੇ ਕਿੰਨੇ ਬੈਠੇ ਆਪਣੇ?
ਹੋ ਜਾਂਦੀ, ਦਿਖਾਤੀ।
ਹੈ?
ਆ ਜਾਂਦੀ।
ਹਾਂ।
ਆ ਜਾਂਦੀ।
ਇਹ ਆ ਫਿਰਦੀ।
ਇਹ ਇੰਨੀ ਨੀਵੀਂ ਤਾਂ ਹਜੇ ਹੁਣੀ ਆਈ ਐ, ਤੂੰ ਪਹਿਲਾਂ ਤਾਂ ਦੀਂਦੀ ਨਹੀਂ ਸੀ।
ਅੱਜ ਕੱਢੀ, ਅੱਜ ਕੱਢੀ ਆ, ਨਾਲੇ ਘੱਟੋ ਘੱਟ 15 ਦਿਨਾਂ ਬਾਅਦ, 20 ਦਿਨਾਂ ਬਾਅਦ ਕੱਢੀ ਆ।
ਜਿੱਥੋਂ ਤੱਕ ਮੈਨੂੰ ਲੱਗਦਾ ਕਬੂਤਰੀ ਸਿਆਣੀ ਆ ਤੇ ਰਾਤ ਨੂੰ ਡਿੱਗ ਪੂ ਜਾ ਛਤਰੀ ਤੇ, ਗਾਰੰਟੀ ਆ।
ਹਾਂ, ਤਿੰਨ ਬੱਚੇ ਤਾਂ ਉੱਡਦੇ ਰਹਿ ਗਏ ਤੜਕੇ ਦੇ। ਦੇਖੋ ਬੰਦ ਬੱਚੇ ਕੱਢੇ ਬਹੁਤ ਟਾਈਮ ਬਾਅਦ ਵੀ, 20 ਦਿਨ 25 ਦਿਨ ਮਹੀਨੇ ਦੇ ਬੰਦ ਹੋਣਗੇ ਬੰਦ ਬੱਚੇ।
ਜਮਾ ਬੰਦ। ਵੇਖੋ ਸ਼ਰਬਤ ਪਾਉਣੇ ਕਬੂਤਰਾਂ ਨੂੰ।
ਤੇ ਅੱਜ ਦਿਨ ਹੀ ਠੋਕਦਾ ਲਗਭਗ, ਠੀਕ ਹੈ ਕਿ ਨਹੀਂ? ਤੇ ਦੋ ਬੱਚੇ ਪਾਸੇ ਬੈਠ ਰਹਿ ਗਏ, ਪੰਜ ਬੱਚੇ ਬਾਹਰ ਰਹਿ ਗਏ ਬਈ, ਠੀਕ ਹੈ। ਤੇ ਹੁਣ ਆਪਾਂ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਨਿਬੇੜੀਏ ਛੇਤੀ ਛੇਤੀ, ਤੇ ਦਾਣੇ ਪਾਣੀ ਦਾ ਡਨ ਕਰਕੇ ਤੇ ਫਿਰ ਆਪਾਂ ਨੂੰ ਘਰ, ਹਾਂ, ਫਿਰ ਆਪਾਂ ਘਰ ਨੂੰ ਚੱਲਦੇ ਹੋਈਏ ਛੇਤੀ ਛੇਤੀ।
ਐਂ ਕਰ ਬਈ, ਤੱਤਾ ਪਾਣੀ ਦੀ ਬਾਲਟੀ ਭਰ ਲਾ ਪੂਰੀ।
ਕਿਵੇਂ ਮੁੰਡਿਆ?
ਕੈਸਾ ਹੈ?
ਬਈ ਠੀਕ ਆ।
ਹੋ ਗਿਆ ਠੀਕ ਕਿ ਨਹੀਂ?
ਪਹਿਲਾਂ ਨਾਲੋਂ ਵਧੀਆ।
ਪਹਿਲਾਂ ਨਾਲੋਂ ਫਰਕ ਚ ਕੰਮ? ਠੀਕ ਹੈ। ਢੂਈ ਦੁਖਣ ਲੱਗ ਗਈ ਸੀ? ਡਿੱਗ ਪਿਆ ਸੀਗਾ ਕਿ ਪੈਰ ਉੱਚੇ ਨੀਵੇਂ ਥਾਂ 'ਚ ਵੱਜਿਆ?
ਲੌਂਗ ਜੰਪ ਲਾਇਆ ਸੀ ਇਹਨੇ।
ਅੱਛਾ, ਉਹ ਸਮਝ ਗਿਆ। ਇੱਕਦਮ ਝਟਕਾ ਪੈ ਗਿਆ।
ਨਹੀਂ ਜੀ।
ਹਾਂ ਹਾਂ, ਪੈ ਗਿਆ, ਪੈ ਗਿਆ, ਝਟਕਾ ਪੈ ਗਿਆ, ਪੈ ਗਿਆ ਝਟਕਾ। ਅੱਛਾ।
ਜਦੋਂ ਡਿੱਗਿਆ ਬਈ।
ਹਾਂ, ਇੱਕਦਮ।
ਹਾਂ, ਉਦੋਂ ਢੂਈ ਦੇ ਇੱਥੇ ਕੁ ਵੱਜੀ।
ਓਏ ਹੋਏ ਹੋਏ ਹੋਏ।
ਹਿੱਲ ਗਈ ਐ, ਇੱਕਦਮ ਵੱਜੀ ਯਾਰ, ਢੂਈ ਹਿੱਲ ਗਈ।
ਹਿੱਲ ਜੀ ਗਈ ਹੈ ਨਾ।
ਇੱਕ ਤਾਂ ਭੱਜ ਕੇ ਅੱਧਾ ਗਰਾਊਂਡ ਆਇਆ ਸੀ ਮੈਂ।
ਓ ਹੋ ਹੋ ਹੋ। ਨਹੀਂ, ਉਹ ਤਾਂ ਚੰਗਾ ਹੋਇਆ ਸਗੋਂ, ਸਰੀਰ ਤੇਰਾ ਗਰਮ ਸੀਗਾ ਤੇ ਠੰਡੇ ਸਰੀਰ ਵੱਜਦਾ ਫਿਰ ਭੈੜਾ ਹੋ ਜਾਂਦਾ ਹੈ। ਨਹੀਂ ਨਹੀਂ, ਇੱਕ ਵਾਰ ਪੀੜ ਜੀ ਨਿਕਲੂਗੀ, ਹੋ ਜੂ ਸੈੱਟ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ। ਤੇ ਪਾਣੀ ਤਿਆਰ ਕਰੀ ਜਾਂਦੇ ਆ ਨਾ ਕਬੂਤਰਾਂ ਦਾ ਆਪਾਂ, ਦਾਣੇ ਤਾਂ ਪਤਾਲ ਨੂੰ ਰੱਖਿਆ ਆ ਤੇ ਖੁੱਡਿਆਂ ਨੂੰ ਹੈ।
ਦਵਾਈ ਛੰਡਦਾ ਮੈਂ ਠੰਡੇ ਪਾਣੀ ਦਾ ਭਰੀ।
ਇੱਕ ਮਿੰਟ ਭਰਦਾ ਮੈਂ। ਹਾਂਜੀ ਮੇਰੇ ਦੋਸਤੋ, ਫਿਰਦੇ ਆ ਜੀ ਇੱਧਰ ਟੀਕੇ ਟੱਲੇ ਲਾਉਂਦੇ ਬੱਚਿਆਂ ਦੇ, ਠੀਕ ਹੈ ਕਿ ਨਹੀਂ? ਤੇ ਮਾਤਾ ਹੋਈ ਪਈ ਯਾਰ ਬੱਚਿਆਂ ਦੇ, ਬੜਾ ਬੁਰਾ ਹਾਲ ਹੈ। ਪਰ ਦੇਖੋ ਯਾਰ, ਕੀ ਛੋਟੇ ਛੋਟੇ ਬੱਚੇ, ਹੁਣ ਕੀ ਕਰਗੇ ਇਹਨਾਂ ਦਾ ਬਾਈ ਯਾਰ, ਹਨਾ? ਇਹਦੇ ਹੈ ਕੱਢਣ ਵਾਲਾ ਮੂੰਹ ਚੋਂ ਕੁਛ ਕਿ ਨਹੀਂ? ਦੱਸੀ ਹੋਏ। ਹੂੰ ਕਰਤਾ ਹੀ ਕੰਮ ਪਤਾ ਨਾ, ਚੱਲ ਕੋਈ ਗੱਲ ਨਹੀਂ।
ਨਹੀਂ ਨਿਕਲਦਾ ਬਈ।
ਨਹੀਂ ਨਿਕਲਦਾ ਇਹਦੇ। ਖੋਲ ਕੇ ਵੇਖੀ, ਚੁੰਝ ਖੁੱਲੀ ਇਹਦੀ ਮੈਂ ਦੀ। ਆਈ ਓਏ, ਇਹ ਨਹੀਂ, ਨਹੀਂ ਨਿਕਲਦਾ, ਬੜਾ ਬੁਰਾ ਹਾਲ ਆ। ਬਾਅਦ ਯਾਰ ਪੰਜ ਬੱਚਿਆਂ ਦੇ ਟੀਕੇ ਲਾ ਦੇ ਬਈ, ਦੋ ਇਹਨਾਂ ਦੇ, ਦੋ, ਤਿੰਨ ਤੇ ਚਾਰ, ਪੰਜ, ਠੀਕ ਹੈ? ਪੰਜਾਂ ਲੱਗ ਗਏ। ਚੱਲੀਏ ਹੁਣ ਆਪਾਂ, ਚਲੋ ਜੀ। ਹਾਂਜੀ, ਇੱਥੇ ਬੈਠਾ ਇਹ? ਹਾਂ, ਉਹ ਬੈਠਾ ਨਾ। ਇਹ ਗਾਂਹ ਕੀ ਲੈਣ ਆਉਂਦਾ ਯਾਰ?
ਥੱਲੇ ਆਉਂਦਾ, ਥੱਲੇ ਲੈਣ।
ਪੁਰਾਣੀਆਂ ਯਾਦਾਂ ਤਾਜ਼ਾ ਕਰਦਾ ਹੈ।
ਇੱਥੇ ਆਉਂਦਾ ਨਾ।
ਇੱਥੇ ਮਾਹੌਲ ਬਣਦਾ ਬਈ। ਹੁਣ ਵੇਖੋ, ਐਨ ਜਾਲ ਜੂਲ ਕੀਤਾ ਸਾਫ਼ ਪੂਰਾ, ਇੱਕ ਨੰਬਰ ਆ ਮਾਹੌਲ ਆ ਨਾ। ਪਾਣੀ ਪੀ ਜਾਂਦੇ ਆ, ਦਾਣੇ ਖਾਈ ਜਾਂਦੇ ਆ। ਓਕੇ ਦੀਆਂ ਰਿਪੋਰਟਾਂ ਦਾ ਕੰਮ ਚੱਲਦੇ ਆ ਹੁਣ ਬਾਬੇ ਉੱਥੋਂ। ਐਂ ਕੀ ਪਤਾ ਲੱਗ ਜੂ, ਵੀਡੀਓ ਲੱਗੀ ਪਈ ਆ, ਪਰ ਮੇਰੇ ਕੋਲ ਨਹੀਂ ਕਰਦੇ ਕੈਮਰਾ।
ਖੜ ਜਾ ਬਈ, ਮੈਂ ਉਸ ਦਾ ਮਿਹਨਤ ਕਰੀ ਜਾਂਦਾ ਮੇਰੀ।
ਫਿਰ ਮੈਂ ਉਹੀ ਕਹਿ ਦਾਂ।
ਦੇਖੋ ਜੀ, ਹੁਣ ਇੱਕ ਬੱਚਾ ਮੈਂ ਬਹਾ ਕੇ ਦੇਤਾ, ਹੁਣ ਮੈਂ ਮੁੰਡੇ ਨੂੰ ਛਤਰੀ ਫੜਾਤੀ, ਹੁਣ ਇਹ ਬਹਾਊਗਾ ਦੂਜਾ ਬੱਚਾ।
ਕੌਡੀ ਲਾ ਕੇ।
ਠੀਕ ਹੈ ਕਿ ਨਹੀਂ? ਹਾਂ, ਵੀ ਉਹਨੇ ਕੀਤੀ ਸੀਗੀ ਵੀ ਹੁਣ ਮੈਂ ਛਤਰੀ ਭੜਕਾਉਣ ਹਟ ਗਿਆ।
ਨਹੀਂ ਨਹੀਂ, ਖੜ ਮੈਂ ਦੱਸਦਾ, ਲਾ ਲਈ ਵੀਡੀਓ।
ਹਾਂ।
ਹਾਂਜੀ ਬਾਬਿਓ, ਬੱਚੇ ਆਪਣੇ ਦੋ ਦੋ ਹੀ ਉਤਰ ਗਏ ਸੀ, ਦੋ ਰਹਿ ਗਏ ਸੀ।
ਹਾਂਜੀ ਹਾਂ ਹਾਂਜੀ
ਪਹਿਲਾਂ ਮੈਂ ਛਤਰੀ ਭੜਕਾਈ ਦਿਆ, ਹੁਣ ਆਹ ਮੁੰਡੇ ਨੂੰ ਦੇਤੀ, ਇਹ ਭੜਕਾਉਂਦਾ।
ਹਾਂ ਹਾਂ।
ਮੈਨੂੰ ਘੰਟਾ ਹੋ ਗਿਆ ਲੱਗੇ ਪਏ ਨੂੰ, ਤੂੰ ਹੀ ਵਿੱਚ ਵੇਰਵਾ ਪਾ ਗਿਆ।
ਆਈ ਹੁੰਦਾ ਜੀ, ਆਈ ਆਈ ਹੈ ਵੀਰੇ।
ਪਿੰਡੋਂ ਹੀ ਸੀਗਾ ਬੰਦਾ ਵਲੌਗਰ।
ਤੇ ਬੱਚੇ ਰਹਿ ਗਏ ਉੱਡਦੇ ਕਿੰਨੇ
ਨਹੀਂ, ਹੁਣ ਤੂੰ ਸਹਿਯੋਗ ਪਾਉਣਾ ਵੀ ਮੇਰਾ ਹੋਰ ਟਾਈਮ ਲੱਗੇ ਬਰੂਦ ਚਲਾਉਣ ਨੂੰ।
ਹੈ? ਹਾਂ, ਇਹ ਗੱਲ
ਤੈਨੂੰ ਮੈਂ ਦੱਸਤਾ, ਇਹ ਉੱਤੇ ਚੜ ਜਾਂਦੇ ਮਾਂ ਨਹੀਂ।
ਨਹੀਂ ਨਹੀਂ, ਉਹ ਇਹ ਤਾਂ ਦੂਜੀ ਹੈ, ਫੋਕੀ ਹੈ।
ਦੂਜੀ ਕਹਾਂ ਸਾਰਾ ਕੁਝ ਢਾ ਦੂ।
ਖੜ ਜਾ ਇੱਕ ਮਿੰਟ ਯਾਰ, ਮੈਨੂੰ ਮਾਰ ਨਹੀਂ, ਮੈਂ ਕਾਹਦੇ ਮਾਰਾਂ?
ਤੂੰ ਐਂ ਕਰ, ਮੇਰੀ ਗੱਲ ਸੁਣ, ਉਹ ਦੀਵਾ ਨਹੀਂ ਪਿਆ ਉਹ ਜੰਗਲੇ 'ਚ, ਉਹਦੇ ਸਿੰਨ ਕੇ ਮਾਰ।
ਛੱਡ ਦੇ ਯਾਰ, ਮੇਰੇ ਮਾਰ ਹੋਣਾ ਹੈ ਨਾ ਕਹਿ ਦੀ। ਹਾਂ ਹਾਂ,
ਉਹ ਨੇੜੋਂ ਕਦੋਂ ਮਾਰਦਾ ਆਪਦੇ ਅੱਖ ਤੇ ਮਰਾ ਲਿਆ।
ਐਡਾ ਭਰਾਵਾ ਹੋਰ ਮੈਂ ਮੈਨੂੰ ਤੂੰ ਅਰਜਨ ਬਣਾਈ ਬੈਠੇਗਾ ਤੂੰ, ਸਹੀ ਗੱਲ ਹੈ।
ਹੁਣ ਬਈ ਕੋਈ ਹੁਣ ਨਾ ਚਲਾ ਬਾਈ, ਇੱਕ ਮਿੰਟ ਹੀ ਖੜ ਜਾ।
ਬੱਚੇ ਆ ਗਏ, ਚੱਲ ਯਾਰ ਫਿਰ ਚਲਾਵਾਂਗੇ ਬੱਚੇ। ਇੱਕ ਲਓ ਜੀ, ਇੱਕ ਗੋਲੀ ਵਾਲੀ ਮੁੰਡੇ ਨੇ। ਤੂੰ ਐਂ ਕਰ, ਫੋਨ ਜੇਬ 'ਚ ਰੱਖ ਲਾ, ਹੁਣ ਕੁਝ ਨਹੀਂ ਹੁੰਦਾ, ਤੂੰ ਟਾਈਮ ਮਾੜਾ ਹੀ ਆ, ਮੈਂ ਲਾ ਲਿਆ ਸਵਾ ਆਪਣਾ, ਕੁਝ ਨਹੀਂ ਹੁੰਦਾ, ਠੀਕ ਹੈ ਕਿ ਨਹੀਂ?
ਇੱਧਰ ਬਹਿ ਕੇ ਆਓ।
ਹਾਂਜੀ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਦਿਖਾ ਦਿਓ ਜੀ ਆਪਣੇ ਘਰ ਵਾਲ ਤਾਂ ਦਿਖਾਈ ਨਹੀਂ, ਇਹਨਾਂ ਨੂੰ ਦਿਖਾ ਕੇ ਜੱਬ ਦਿਖਾਈ।
ਉਹ ਨਹੀਂ, ਕੋਈ ਨਹੀਂ।
ਦਿਖਾਓ ਜੀ, ਦਿਖਾਓ।
ਇੱਕ ਆ ਬੱਚਾ ਜੀ।
ਹਾਂਜੀ ਹਾਂਜੀ, ਕਿੰਨਵੀਂ ਕਲੀ ਦਾ ਇਹ ਵੈਸੇ?
ਠੀਕ ਹੈ।
ਦੇਖੀ, ਮੈਨੂੰ ਤਾਂ ਕਲੀ ਝਾੜੀ ਨਹੀਂ ਇਹਨੇ ਜੀ ਓਏ, ਝਾੜੀ ਨਹੀਂ ਇਹਨੇ।
ਪਹਿਲੀ ਦਾ ਹੀ ਆ, ਪਹਿਲੀ ਪਹਿਲੀ ਇੱਕ ਝਾੜੀ ਹੈ।
ਇੱਕ ਝਾੜੀ ਹੈ ਮੈਨੂੰ, ਇੱਕ ਝਾੜੀ ਹੋਊਗੀ। ਚੱਲ ਹਾਂ, ਇੱਕ ਝਾੜੀ ਹੈ, ਚੱਲ ਕੋਈ ਨਾ, ਉਹ ਤਾਂ ਛੱਡ।
3 ਤੇ 3 6 ਤੇ 3 9। ਨਹੀਂ ਬਈ, ਇੱਕ ਵੀ ਨਹੀਂ ਝਾੜੀ।
ਹੈ ਇੱਕ ਵੀ ਨਹੀਂ ਝਾੜੀ ਨਾ?
ਜ਼ੀਰੋ ਕਲੀ ਦਾ।
ਠੀਕ ਹੈ, ਇਹ ਹੁਣੇ ਬਾਇਆ।
ਇਹ ਹੁਣੀ ਬਾਜ।
ਚੱਲ ਇਹ ਤਾਂ ਛੱਡ, ਇਹ ਤਾਂ ਮੰਨ ਕੇ ਚੱਲ ਮੈਨੂੰ ਨਵਿਆਂ ਚੋਂ ਲਾ ਦੇ ਜਿਹੜੇ ਇੱਥੇ ਬੈਠੇ ਹੋਏ ਸੀਗੇ, ਇਹ ਤਾਂ ਉਹਨਾਂ ਚੋਂ ਆ ਨਾ।
ਹਾਂ,
ਇਹ ਕਿਤਾਬ ਚ ਹੁਣ ਬਾਇਆ। ਉਹਦੀ ਗੱਲ ਕਰ ਜਿਹੜੀ ਅੱਜ ਕੱਢੀ ਹੈ ਮਹੀਨੇ ਬਾਅਦ।
ਉਹ ਨਹੀਂ ਬਈ, ਉਹ ਤਾਂ ਉਹ ਖੜੀ ਜਿਹੜੀ ਮਹੀਨੇ ਬਾਅਦ ਕੱਢੀ ਆ।
ਮਹੀਨੇ ਬਾਅਦ ਆ ਵੀ ਮਹੀਨੇ ਬਾਅਦ ਹੀ ਆ ਬਈ ਮੇਰੇ ਹਿਸਾਬ ਨਾਲ।
ਚੱਲ ਇਹ ਵੀ ਕੱਢੀ ਹੋਊਗੀ, ਇਹਦਾ ਨਹੀਂ ਮੈਨੂੰ ਪਤਾ ਬਈ, ਇਹਦਾ ਨਹੀਂ, ਪਰ ਉਹ ਮਹੀਨੇ ਬਾਅਦ ਕੱਢੀ ਆ
ਹਾਂ, ਉਹ
ਐਵੇਂ ਲੱਗਦਾ ਮੈਨੂੰ ਗਿਆ
ਤੇ ਤੜਕੇ ਦੀ ਰੱਬ ਜੀ ਖੜੀ ਆ ਉਹ ਕਬੂਤਰੀ।
ਹੈ ਇਹ ਕੜੇ ਪਹਿਲਾਂ ਲੈਤੀ ਇਹਦੀ, ਇੱਕ ਆ ਬੈਠੀ ਆ ਨਾ, ਮੰਨ ਕੇ ਚੱਲ ਹੁਣ ਨਾ।
ਇਹ ਥੋੜੀ, ਇਹ ਤਾਂ ਮਹੀਨੇ ਬਾਅਦ ਨਹੀਂ ਕੱਢੀ, ਇਹ ਤਾਂ ਬੱਚਾ।
ਨਹੀਂ ਨਹੀਂ, ਉਹ ਵੀ ਤਾਂ ਬੱਚੇ ਹੀ ਆ ਖੰਡ। ਉਹ ਗੱਲ ਹੈ ਵੀ ਪਹਿਲਾਂ ਪਹਿਲਾਂ ਇੱਕ ਗੜਾਈ ਲੈ ਕੇ ਬੰਦ ਕਰਤੇ ਸੀਗੇ।
ਚੱਲ ਬੰਦੂਕ ਜੀ ਨਾ ਵਿਖਾ ਤੂੰ ਯਾਰ।
ਨਹੀਂ ਨਹੀਂ, ਇਹ ਨਹੀਂ ਮਾਰਦਾ, ਬੇਫਿਕਰ ਹੋਇਆ ਤੂੰ। ਹਾਂ, ਇੱਕ ਆ ਬੱਚਾ ਤੇ ਕਿਹੜਾ ਤਾਂ ਖੜਾ ਹੈ?
ਇਹ ਇੱਕ ਆ ਬੱਚਾ ਜੀ ਗੋਲਾ ਮੇਰੇ ਕੀ ਰੰਗ ਆ
ਉਹ ਤਾਂ ਦੀਦੀ ਨਹੀਂ।
ਹਾਂ ਹਾਂ, ਇਹ
ਓਹੋ, ਖੜ ਜਾ, ਉਹ ਤੇਰੀ ਮੈਂ ਨਿਗਾਹ ਪਾਉਣਾ। ਉਹ ਕੱਢੀ ਆ ਸਹੀ ਮਹੀਨੇ ਬਾਅਦ।
ਮਹੀਨੇ ਬਾਅਦ ਤੇ ਤੜਕੇ ਦੀ
ਉਹ ਸਹੀ ਤੜਕੇ ਦੀ ਬੰਦ ਹੀ ਖੜੀ ਆ।
ਕਿੱਥੇ ਆ? ਉਹ?
ਨੀਵੀਂ ਤਾਂ ਹੁਣ ਆਈ ਹੈ। ਖੜ ਜਾ ਇੱਕ ਮਿੰਟ ਵੀਰੇ ਬਗਲਾ।
ਮੈਨੂੰ ਲੱਗਦਾ ਆਰਟ ਹੀ ਨਹੀਂ ਵੀ ਹਨਾ।
ਓਏ ਖੜ ਜਾ। ਨਹੀਂ ਨਹੀਂ, ਜਾਂਦੀ ਨਹੀਂ ਬਾਈ।
ਆਪਾਂ ਖੜਿਆ ਥੱਲੇ।
ਬਾਈ ਕਹਿੰਦਾ ਉਹਦੇ ਵੀ ਰਾਤ ਨੂੰ ਬੈਠੀ ਆ।
ਅੱਛਾ, ਕਿੱਥੇ ਆ ਗਈ?
ਹੜਿਆ ਹੜਿਆ।
ਆ ਆ ਇਹ ਤਾਂ ਚਿੜੀ ਹੈ।
ਇਹ ਤਾਂ ਚਿੜੀ ਆ, ਇਹਦੇ ਉੱਤੇ ਆ ਬਾਈ।
ਅੱਛਾ, ਇਹ ਖੜ ਜਾ, ਇਹ
ਇੱਕ ਮਿੰਟ, ਇੱਕ ਮਿੰਟ, ਧਿਆਨ ਲਾ ਕੇ ਵੇਖ ਮਨਪ੍ਰੀਤ, ਆਏ ਆ। ਨਹੀਂ ਨਹੀਂ ਪੁੱਤ, ਤੈਨੂੰ ਨਹੀਂ ਸਹੀ ਹਜੇ ਮੈਨੂੰ ਤਾਂ।
ਹੈ।
ਉਹ ਫਿਰਦੀ ਹੋ ਵੇਖ।
ਹਾਂ ਹਾਂ ਹਾਂ, ਉਹ ਆ ਗਈ। ਇਹ ਖੜ ਜਾ ਯਾਰ, ਲਿਸ਼ਕ।
ਬਾਈ ਤੁਹਾਨੂੰ ਦੀਂਦੀ ਦੇਖ ਲਓ, ਸਾਨੂੰ ਤਾਂ ਸੀ।
ਨਹੀਂ,
ਆ ਚੱਲੀ ਬਾਈ।
ਇਹ ਆ ਜਾਂਦੀ। ਨਹੀਂ ਨਹੀਂ, ਦਿਸੂਗੀ ਦੇ ਆ ਜਾਂਦੀ।
ਨਹੀਂ ਦੀਂਦੀ ਕੈਮਰੇ 'ਚ, ਕੈਮਰੇ 'ਚ ਨਹੀਂ ਆਉਂਦੀ। ਆ ਚੱਲੀ ਪਰੇ ਮੁੜੇ। ਉਹ ਦਿਸ ਗਈ, ਦਿਸ ਗਈ, ਇੱਕ ਵਾਰੀ ਦਿਸ ਗਈ।
ਐ ਮਾੜੀ ਦੇ ਗਈ। ਆ ਜਾਂਦੀ, ਆ ਜਾਂਦੀ, ਆ ਜਾਂਦੀ, ਆ ਜਾਂਦੀ, ਆ ਜਾਂਦੀ ਏ, ਆ ਜਾਂਦੀ ਏ, ਆ ਫਿਰਦੀ।
ਮੰਨਦਾ ਮੰਨਦਾ
ਆ ਦੇਖ, ਆ ਦੇਖ।
ਇਹ ਬਾਈ ਦਿਸ ਗਈ। ਇਹ ਸਹੀ ਮਹੀਨੇ ਬਾਅਦ ਕੱਢੀ ਆ, ਕਬੂਤਰੀ ਆ।
ਫਾਇਰ ਪਾ, ਫਾਇਰ ਕੱਢ ਗਈ, ਫਾਇਰ ਪਾ।
ਪੈਰ ਕੀ ਸੱਚੀ ਸੌਂ ਲੱਗੇ ਤੜਕੇ ਦੀ ਫਿਰਦੀ।
ਨਹੀਂ, ਇਹ ਤਾਂ ਪਤਾ ਮੈਨੂੰ, ਇਹ ਮਹੀਨੇ ਬਾਅਦ ਕੱਢੀ ਐ। ਇਹ ਤੜਕੇ ਦੀ ਬੰਦ ਹੀ ਖੜੀ ਐ।
ਉਹ ਚਾਹ ਚੂ ਪਿਆ ਦੋ
ਚਾਹ ਚੂ ਚੱਲਦੇ ਆ ਘਰੇ ਸਾਲਾ ਚਾਹ ਦਾ ਨਾ।
ਜਾਂਦੇ ਮੁੱਦੇ ਹੋ ਜਾਣ ਕੁੱਤੇ ਕੰਧਾਂ ਤੇ ਭਟਾਰੇ ਬੱਲ ਗਏ।
ਹਾਂ, ਚੱਲ ਮਾਰੀ ਅਜੇ ਦੀਵੇ ਦੇ ਮਾਰ, ਭਾਵੇਂ ਕੋਲੋਂ ਹੀ ਮਾਰ, ਪਰ ਦੀਵੇ ਦੇ ਵੱਜੇ।
ਭੰਨਦਾ ਪੱਕੀ ਗੱਲ ਆ, ਪਰ ਹਾਂ ਹਟ ਜਾ ਫਿਰ।
ਬਣ ਦੇ, ਪੱਕੀ ਗੱਲ ਐ। ਸਾਡੇ ਨਾ ਮਾਰੀ, ਨਿਗਾਹ ਰੱਖੀ ਥੋੜਾ। ਵੱਜੀ ਤਾਂ ਦੀਵੇ ਦੇ ਆ ਬਈ।
ਆ ਪਿਆ।
ਹੈ ਜਰਾ ਆ ਪਿਆ ਓਏ,
ਇਹ ਮੁੜ ਜਾਂਦਾ, ਵੇਖ ਲਈ, ਇਹ ਮੁੜਿਆ ਪਿਆ ਹੋਊ, ਆ ਵੇਖ।
ਇੰਨੀ ਤੇਜ਼ ਵੱਜਿਆ ਇਹ।
ਹੂੰ ਹਾਂ, ਇਹਨੂੰ ਮੈਂ ਫੜਾਇਆ ਸੀਗਾ, ਮੈਂ ਗੱਟੇ ਤੇ ਮਾਰਿਆ ਸਿੱਧਾ।
ਬਸ ਸਹੀ ਹੈ, ਸਹੀ ਹੈ, ਸਹੀ। ਲਾਈਟ ਤਾਂ ਹੈ ਨਹੀਂ, ਚਲੋ ਕੋਈ ਨਾ, ਜਦੋਂ ਆ ਗਈ ਉਦੋਂ ਚੁੱਕ ਲੈਣਗੇ। ਹਟ ਜਾਓ। ਆਹ ਹਰੀ ਬੇਰੀ ਵੀ ਜਾਂਦੀ। It's momos time, it's momos time.
ਬਾਹਾਂ ਚੜਾ ਲਗੇ, ਬਾਹਾਂ ਚੜਾ ਲਗੇ, ਮੋਮੋਸ ਖਾ ਲਏ।
ਬਾਈ ਸ਼ਹਿਰ ਗਿੱਦੜਬਾਹਾ, ਵਿਦ ਸ਼ਹਿਰ ਗਿੱਦੜਬਾਹਾ, ਇਨ ਸ਼ਹਿਰ ਗਿੱਦੜਬਾਹਾ।
ਆ ਵੀ ਵਿੱਚ
ਹਾਂਜੀ, ਆ ਗਏ ਜੀ ਘਰੇ। ਵੇਖੀ ਮੈਂ ਸਮਝ ਦੇ ਦੀ ਕਦੇ ਲਿਓ ਵੀ ਕਰਨ ਲੱਗਾ ਚੌਂ ਚੌਂ।
ਪਿੰਡਰ ਸੂਲੜੇ ਤੋਂ।
ਲਿਓ ਘਰੇ ਐ, ਆਪਾਂ ਇੱਧਰ ਐ। ਭੈਣ ਚ ਬੱਚਿਆਂ ਦਾ ਤਾਂ ਨਹੀਂ ਗਲ ਪਾਣਾ ਤਾਂ ਕਿਸੇ ਨੇ ਬਾਹਰ ਬੈਠਿਆਂ ਦਾ ਵਿਚਾਰਿਆਂ ਦਾ।
ਓਏ ਮੈਂ ਤੈਨੂੰ ਕਿਹਾ ਸੀ ਕੁੱਤਾ ਨਾ ਕੰਮ ਕਰ ਜੇ।
ਕਿਤੇ ਲੱਟਰ 'ਚ ਲੱਤਾਂ ਲੱਤਾਂ ਪੱਟ ਕੇ ਲੈ ਕੇ ਹੋਣਾ ਹਨਾ।
ਆ ਵੇਖ ਮਾਰ ਗਿਆ।
ਹੋਰ ਯਾਰ ਓਏ
ਕੀ ਜੁੜੇ ਪਏ ਓਏ, ਭੈਣ ਚੋ ਅੰਦਰ ਕਰ ਗਏ ਓਏ।
ਹੈਲੋ, ਕੋਈ ਨਾ ਕੋਈ ਨਾ, ਵਧੀਆ ਠੰਡ ਲੱਗਣੀ ਵੀ ਜ਼ਰੂਰੀ ਹੈ, ਗਰਮੀ ਤਾਂ ਬਹੁਤ ਲਾਲਾ ਦੇਖ ਲਈ ਇਹਨਾਂ ਨੂੰ ਆਪਾਂ।
ਆਏ
ਤੇ ਚੱਲ ਇਹਨੂੰ ਅੰਦਰ ਕਰੀਏ ਬਈ, ਠੀਕ ਆ।
ਐਂ ਕਰ ਤੇ।
ਲਾਈਟ ਹੈ ਨੀ ਗੀ ਤੇ ਫੋਨ ਦੀ ਟਾਰਚ ਨਾਲ ਹੀ ਜਿੰਨੇ ਕੰਮ ਨਿਬੜਦੇ ਨਿਬੜ ਗਏ, ਤੇ ਵੀਡੀਓ ਦੀ ਚੱਸ ਨਹੀਂ ਕਰਦੇ ਕਿਉਂਕਿ ਹਨਾ ਟਾਈਮ ਹੋਇਆ ਪਿਆ ਘੱਟ ਤੇ ਸਮਾਂ ਹੋ ਗਿਆ ਵੱਧ। ਬਾਹਰੋਂ ਬਾਹਰ ਖੋਲ ਵੀਰੇ। ਹਾਂ ਆਈ ਹੈ ਇਹ ਤੋਂ ਸਹੀ ਦਿਮਾਗ ਦਾ ਪਤਾ ਲੱਗਦਾ, ਸਹੀ ਦਿਮਾਗ ਦੀ ਨਿਸ਼ਾਨੀ ਹੈ। ਹਾਂਜੀ ਮੇਰੇ ਦੋਸਤੋ, ਆ ਗਏ ਇੱਧਰਲੇ ਘਰੇ। ਚੋਬਰ ਨੂੰ ਮੈਂ ਘਰੇ ਛੱਡ ਆਂਦਾ ਸੀਗਾ, ਰੋਟੀ ਖਾ ਜਾਂਦੀ ਤੇ ਪਾਣੀ ਦੀਆਂ ਬੋਟਲਸ ਲੈ ਚੱਲੀਏ ਆਪਾਂ ਇੱਧਰੋਂ ਹਨਾ ਬਈ। ਇੱਕ ਤਾਂ ਆਪਦੇ ਪੀਰ ਨੂੰ ਭਰ ਲਿਆ ਗਏ ਤੇ ਇੱਕ ਭਰ ਲਈਏ ਵੀਰੇ ਆਪਾਂ। ਉਹ ਹਾਂ ਸੱਚ, ਉਹ ਕਰਨਾ ਕਬੂਤਰਾਂ ਵਾਸਤੇ ਆਪਾਂ ਤੱਤਾ ਪਾਣੀ ਲਿਆਉਣਾ ਘਰੋਂ, ਹਜੇ ਪਾਣੀ ਪਾਉਣਾ ਕਬੂਤਰਾਂ ਨੂੰ ਤੱਤਾ ਆਪਾਂ, ਠੀਕ ਹੈ। ਕਬੂਤਰਾਂ ਵਾਸਤੇ ਤੱਤਾ ਪਾਣੀ ਲਈਏ ਤੇ ਆਪਦੇ ਪੀਰ ਨੂੰ ਪਾਣੀ ਲਈਏ ਤੇ ਵੀਡੀਓ ਅਪਲੋਡ ਕਰਦੇ ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਹਨਾ ਵੀਰੇ। ਅੱਜ ਹੋ ਗਏ ਲੇਟ, ਪਰ ਤੁਹਾਨੂੰ ਪਤਾ ਹੀ ਆ, ਆਪਾਂ ਉੱਡਣ ਵਾਲੇ ਕਬੂਤਰਾਂ ਦਾ ਹੱਲ ਕਰਕੇ ਗਏ ਸੀਗੇ ਨਾ, ਉੱਡਣ ਵਾਲੇ ਕਬੂਤਰਾਂ ਦਾ ਦਾਣਾ ਪਾਣੀ ਪਾ ਕੇ ਗਏ ਸੀਗੇ ਆਪਾਂ। ਠੀਕ ਹੈ ਜੀ, ਹੱਸਣ ਦੀ ਕੋਸ਼ਿਸ਼ ਕਰਦੇ ਆ ਹਨਾ, ਪਰ ਹੱਸਦੇ ਚਿਹਰੇ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਹਨਾਂ ਨੂੰ ਕੋਈ ਦੁੱਖ ਨਹੀਂ, ਤੇ ਦੁੱਖ ਮੈਂ ਕਿਸੇ ਨੂੰ ਸੁਣਾਉਣਾ ਹੀ ਵੀ ਨਹੀਂ ਤੇ ਹੈ ਵੀ ਨਹੀਂ ਹਨਾ। ਬਸ ਠੀਕ ਆ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਐਂ ਤਾਂ ਕਹਿਣੇ ਹੁੰਦਾ ਮੈਂ, ਇਹ ਤੋਂ ਬਾਅਦ ਪਤਾ ਨਹੀਂ ਕੀ ਹੋਊਗਾ ਜਦੋਂ ਕੈਮਰਾ ਆਫ ਹੋਇਆ। ਤੇ ਕੋਈ ਨਾ, ਵਧੀਆ ਖੁਸ਼ ਰਹਿਣ ਦੀ ਆਦਤ ਪਾਉਣੇ ਹੁਣ ਹਨਾ। ਗੁਰੂ ਸਰ ਜਾਇਆ ਕਰਾਂਗੇ ਜਿੱਦਣ ਵਿਹਲੇ ਹੁੰਦੇ ਆ, ਮਤਲਬ ਵਿਹਲੇ ਤਾਂ ਨਹੀਂ, ਗੁਰੂ ਸਰ ਜਾਇਆ ਕਰਾਂਗੇ, ਘਰੇ ਰਿਹਾ ਕਰਾਂਗੇ। ਬਸ ਯਾਰ ਤੁਹਾਨੂੰ ਮੈਂ ਕੀ ਦੱਸਾਂ, ਛੱਡੋ ਯਾਰ ਹੁਣ ਸਿਆਣਾ ਗੱਲ ਨਹੀਂ ਕਰਦੇ। ਤੇ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਡਨ ਹੋ ਗਿਆ ਹਨਾ। ਘਰੋਂ ਤੱਤਾ ਵਾਟਰ ਲਿਆਂਦਾ ਸੀ, ਆਹ ਦਾਣਾ ਪਾਣੀ ਕਰ ਲਿਆ ਸੀ ਰੈਡੀ। ਤੇ ਅੰਦਰਲੇ ਬੱਚੇ ਜਿਹੜੇ ਉਹ ਇੱਥੇ ਬਾਹਰ ਪਏ ਸੀ ਬੱਚੇ ਬਈ, ਉਹ ਅੰਦਰ ਕਰਤੇ ਹਨਾ। ਆਹ ਜਿਹੜਾ ਵਿਚਾਰਾ ਬੱਚਾ ਮਰਿਆ, ਫਿਰ ਤੁਹਾਨੂੰ ਪਤਾ ਹਨਾ, ਸਵੇਰ ਤਾਂ ਆਪਾਂ ਲੰਘ ਗਏ ਸੀਗੇ। ਤੇ ਇਹਨੂੰ ਮੈਂ ਹੁਣ ਨਾਪਦਾ ਵੀਰੇ ਕਹੀ ਭਾਲ ਕੇ। ਸਾਲਾ ਕੀ ਯਾਰ, ਬੜਾ ਦੁੱਖ ਹੁੰਦਾ ਵੇਖ ਕੇ ਯਾਰ, ਭੈਣ ਚੋ ਯਾਰ, ਛੱਡੋ ਚਲੋ ਕੋਈ ਨਾ ਯਾਰ, ਜਿਵੇਂ ਰੱਬ ਚਾਹੁੰਦਾ ਉਵੇਂ ਹੀ ਹੋਣੀ ਆ ਹਨਾ। ਤੇ ਬਸ ਠੀਕ ਆ ਬ్రో, ਹੋਪ ਸੋ। ਰਾਤ ਦੀ ਰਾਇ ਕਰੀ ਹੁੰਦੀ ਹੈ ਮਾੜੀ। ਤੇ ਕੱਲ੍ਹ ਨੂੰ ਆਪਾਂ ਲਾਵਾਂਗੇ ਕਬੂਤਰਾਂ ਨੂੰ ਮਲੱਪਾਂ ਵਾਲੀ ਦਵਾਈ। ਕੱਲ੍ਹ ਨੂੰ ਡੀਵਾਰਮਿੰਗ ਕਰਾਂਗੇ, ਡੀਵਾਰਮਿੰਗ ਪਲੱਸ ਸੋਕੇ ਦਾ ਇਲਾਜ। ਡੀਵਾਰਮਿੰਗ ਵੀ ਹੋ ਜੂਗੀ ਤੇ ਜਿਹੜੇ ਕਬੂਤਰ ਸੁੱਕਦੇ ਆ ਉਹ ਵੀ ਭਰ ਜਾਣਗੇ ਨਾਲੇ ਹਨਾ। ਐਸਾ ਟਰੀਟਮੈਂਟ ਕਰਨਾ ਆਪਾਂ ਕੱਲ੍ਹ ਨੂੰ। ਤੇ ਬਾਕੀ ਮੈਨੂੰ ਐਂ ਲੱਗਦਾ ਯਾਰ ਕੱਲ੍ਹ ਨੂੰ ਧੁੰਦ ਪਊਗੀ 100% ਹਨਾ।
ਹੁਣ ਮੌਸਮ ਨੂੰ ਦੇਖ ਕੇ ਲੱਗ ਰਿਹਾ ਵੀ ਕੱਲ੍ਹ ਨੂੰ ਮੈਨੂੰ ਲੱਗਦਾ ਦਵਾਈ ਲੱਗਣੀ ਨਹੀਂ, ਕਿਉਂਕਿ ਹੁਣ ਡੇਲੀ ਨੂੰ ਤਾਂ ਸੁਬਾਹ 8 ਵਜੇ ਨੂੰ ਧੁੱਪ ਨਿਕਲ ਜਾਂਦੀ ਹੈ। ਮੈਨੂੰ ਐਂ ਲੱਗਦਾ ਕੱਲ੍ਹ ਨੂੰ ਫੁੱਲ ਧੁੰਦ ਹੋਊਗੀ ਤੜਕੇ, ਹਨਾ? ਹਾਂ, 11 ਕੁ ਵਜੇ ਤੱਕ, 12 ਵਜੇ ਤੱਕ ਧੁੰਦ ਹੋਊਗੀ ਫੁੱਲ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਯਾਰ, ਛੱਡੋ। ਕੋਈ ਦਾਣਾ ਪਾਣੀ ਹੋ ਗਿਆ ਵੀ ਸਾਰੇ ਕਬੂਤਰਾਂ ਨੂੰ, ਠੀਕ ਹੈ ਜੀ, ਓਕੇ ਆ, ਡਨ ਹੈ ਜੀ। ਅੰਦਰ ਅੰਦਰ ਜਿਹੜਾ ਦੋ ਜੋੜੂਆਂ ਉਹਨਾਂ ਨੂੰ ਵੀ, ਵੱਡਿਆਂ ਨੂੰ ਵੀ, ਜਾਲ ਵਾਲਿਆਂ ਨੂੰ ਵੀ, ਬੱਚਿਆਂ ਨੂੰ ਵੀ ਤੇ ਬੈਠਕ ਵਾਲਿਆਂ ਨੂੰ ਵੀ, ਸਭ ਨੂੰ ਹੋ ਗਿਆ। ਇਹਨਾਂ ਵਾਸਤੇ ਥੱਲੇ ਆ ਦੇਖੋ ਵਿਚਾਰਿਆਂ ਵਾਸਤੇ ਡੰਡਾ ਲਾਇਆ ਬੈਠਣ ਨੂੰ, ਇਸ ਹਿਸਾਬ ਤੋਂ ਨਾ। ਕੋਈ ਇਹਨਾਂ ਦੇ ਖੰਭ ਬੰਨੇ ਨਾ ਦੋਵੇਂ ਦੋਵੇਂ ਪਾਸਿਓਂ, ਫਿਰ ਇਹਨਾਂ ਤੋਂ ਕੁੱਤੋਂ ਉੱਡ ਕੇ ਤਾਂ ਨਹੀਂ ਚੜਿਆ ਜਾਂਦਾ, ਤਾਂ ਕਰਕੇ ਆਪਾਂ ਥੱਲੇ ਹੀ ਡੰਡਾ ਲਾ ਦੇਣਾ ਵਾਸਤੇ ਵਿਚਾਰਿਆਂ ਵਾਸਤੇ, ਠੀਕ ਹੈ ਜੀ। ਬਾਕੀ ਬਸ ਓਕੇ ਆ ਬ్రో, ਠੀਕ ਹੈ। ਦੇਖਦੇ ਕੀ ਬਣਦਾ ਹੈਗਾ। ਕਿਰਾਂ ਪੈਨੇ ਯਾਰ, ਬਹੁਤ ਟਾਈਮ, ਠੰਡ ਬਹੁਤ ਹੈ ਯਾਰ, 10, 11 ਵੱਜ ਗਏ, 10 11 ਮੇਰੇ ਹਿਸਾਬ ਨਾਲ ਤਾਂ ਯਾਰ, ਹਨਾ। ਓਕੇ ਡਨ ਆ ਬਸ, ਬਾਏ ਬਾਏ, ਗੁੱਡ ਨਾਈਟ, ਸੌਂ ਸਾਰੇ।